Welcome to my party, we're just getting started. A life is a dream or a nightmare scarring. Hand me a drink, 'cause I think I'm going all in. Get me a shrink who can catch me when I'm falling. Cover up my scars, flip the handlebars. Crashing in my car, wake up in a bar. I'll be a superstar, just on my avatar. This world is so bizarre, empty out the reservoir. Yeah. I'm taking six shots, yeah, straight to the face. And I wanna get lost, I'm sick of this place. Don't know how to stop when I'm feeling this way, so I'm taking six shots.
Jan Hetaishi, TRP नहीं खरीदते, भरोसा जीतते हैं हम।
ਦੀ Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਲੁਧਿਆਣਾ ਈਸਟ ਹਲਕਾ ਦੇ ਵਿੱਚ ਵਾਰਡ ਨੰਬਰ 13 ਦੇ ਵਿੱਚ, ਜਿੱਥੇ ਇੱਥੋਂ ਦੇ ਵਿਧਾਇਕ MLA ਸੰਜੇ ਤਲਵਾੜ ਜੀ ਵੱਲੋਂ 66 ਕੇਵੀ ਬਿਜਲੀ ਦੇ ਜਿਹੜਾ ਪਲਾਂਟ ਆ, ਉਹਦਾ ਉਦਘਾਟਨ ਕੀਤਾ ਜਾ ਰਿਹਾ। ਅਸੀਂ ਦਿਖਾਣਾ ਚਾਹਾਂਗੇ, ਕੈਮਰਾਮੈਨ ਨੂੰ ਅਪੀਲ ਕਰਾਂਗੇ ਕਿ ਬੋਰਡ ਦਿਖਾਉਣ। ਹਲਕਾ ਪੂਰਬੀ ਦੇ ਵਿਧਾਇਕ ਸੰਜੇ ਤਲਵਾੜ ਜੀ ਵਾਰਡ ਨੰਬਰ 13 ਵਿੱਚ 66 ਕੇਵੀ ਸਬ ਸਟੇਸ਼ਨ ਲਗਾਉਣ ਤੇ ਉਹਨਾਂ ਨੇ ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ। ਜਲਦੀ MLA ਸਾਹਿਬ ਇੱਥੇ ਪਹੁੰਚਣਗੇ ਤੇ ਅਸੀਂ ਦਿਖਾਣਾ ਚਾਹਾਂਗੇ ਤੁਹਾਨੂੰ, ਸਾਰੀਆਂ ਤਿਆਰੀਆਂ ਇੱਥੇ ਹੋ ਚੁੱਕੀਆਂ ਨੇ ਸਟੇਸ਼ਨ ਦੀਆਂ। ਜਿਹੜਾ ਟਿੱਬਾ ਰੋਡ ਦਾ ਪੁਲਿਸ ਸਟੇਸ਼ਨ ਆ, ਉਹਦੇ ਬਿਲਕੁਲ ਸਾਹਮਣੇ ਇਹ ਜਿਹੜਾ ਪਲਾਂਟ ਹੈ, ਇਹ ਲਗਾਇਆ ਗਿਆ ਵਾ। ਸਬ ਸਟੇਸ਼ਨ ਦਾ ਉਦਘਾਟਨ ਕੀਤਾ ਜਾਵੇਗਾ।
ਜਦੋਂ ਜੋ ਜੋ ਮੌਕੇ ਤੇ ਦਿੱਕਤਾਂ ਹੋਣਗੀਆਂ, ਅਸੀਂ ਉਹਨੂੰ ਸੌਰਟ ਆਊਟ ਕਰਾਂਗੇ।
ਅੰਡਰਗਰਾਉਂਡ ਹੋਊਗੀ ਕਿ ਤੇ ਕਿੰਨੇ ਕੁ ਸੀਵਰ ਟੁੱਟਣਗੇ ਕਿ ਜਿਹੜੀ ਰੋਡਾਂ ਦੀ ਡਿਵੈਲਪਮੈਂਟ ਕੀਤੀ ਹੋਊਗੀ, ਉਹ ਨਹੀਂ ਸਰ ਖਰਾਬ?
ਅੰਡਰਗਰਾਉਂਡ ਹੋਏਗੀ। ਦੇਖੋ, ਇੱਕ ਬੜੀ ਚੰਗੀ ਚੀਜ਼ ਹੋਈ ਹੈ ਸਾਡੇ ਨਾਲ ਕਿ ਅਸੀਂ ਟਾਈਲਾਂ ਦਾ ਕੰਮ ਕੀਤਾ ਹੈ, RMC road ਨਹੀਂ ਹੈਗੀਆਂ। ਟਾਈਲਾਂ ਦੇ ਕੰਮ ਦੇ ਨਾਲ ਫਾਇਦਾ ਕੀ ਹੋਏਗਾ ਕਿ ਟਾਈਲਾਂ ਚੱਕਾਂਗੇ ਤੇ ਉਹ ਪੱਟ ਕੇ ਤਾਰ ਆ ਜਾਏਗੀ, ਕੋਈ ਸੀਵਰ ਨਹੀਂ ਟੁੱਟੇਗਾ, ਕੋਈ ਕੁਛ ਨਹੀਂ ਟੁੱਟੇਗਾ। ਅਸੀਂ ਇੱਕ ਅਲੱਗ ਲਾਈਨ ਤੋਂ ਤਾਰ ਨੂੰ ਲੈ ਕੇ ਆਵਾਂਗੇ।
ਅਗਰ ਬ੍ਰੇਕ ਹੋ ਜਾਂਦੀ ਤਾਰ ਜਾਂ ਕਿਸੇ ਉਹਦੇ 'ਚ ਕੁਛ ਨਾ ਕੁਛ ਹੋ ਜਾਂਦਾ, ਤਕਨੀਕੀ ਫਾਲਟ ਪੈ ਜਾਂਦਾ।
ਉਹ ਜਿਹੜਾ ਟੈਕਨੀਕਲ ਚੀਜ਼ਾਂ ਨੇ, ਉਹ ਐਸਈ ਸਾਹਿਬ ਦੱਸਣਗੇ। ਪ੍ਰੋਜੈਕਟ ਕਲੀਅਰ ਹੈ, ਅੱਜ ਦਾ ਅਸੀਂ ਉਦਘਾਟਨ ਕੀਤਾ ਔਰ 6-8 ਮਹੀਨੇ 'ਚ ਤਿਆਰ ਹੋ ਜਾਏਗਾ। ਔਰ ਜਿਹੜੀਆਂ ਜਿਹੜੀਆਂ ਇਸ ਪ੍ਰੋਜੈਕਟ ਨੂੰ ਕੰਪਲੀਟ ਕਰਨ 'ਚ ਦਿੱਕਤਾਂ ਆਉਣਗੀਆਂ, ਸਰਕਾਰ ਔਰ ਡਿਪਾਰਟਮੈਂਟ ਦੋਨੋਂ ਰਲ ਕੇ ਉਹਨੂੰ ਪੂਰਾ ਕਰਨਗੇ।
ਲੇਕਿਨ ਸਰ, ਵਿਰੋਧੀਆਂ ਨੂੰ ਇੱਕ ਇੱਥੇ ਤੁਸੀਂ ਉਦਘਾਟਨ ਕੀਤਾ ਹੋਇਆ ਹੈ, ਲੇਕਿਨ ਇਹਦੇ ਪਿੱਛੇ ਬੈਕ ਸਾਈਡ ਦੇਖਿਆ ਜਾਵੇ ਤਾਂ ਗਾਰ ਬਹੁਤ ਹੈ।
ਦੇਖੋ, ਇਹ ਜਿਹੜੀ ਜਗ੍ਹਾ ਵੈ, ਇਹ ਸੜਕ ਤੋਂ 4 ਫੁੱਟ ਨੀਵੀਂ ਹੈ, ਕਿਉਂਕਿ ਅਸੀਂ ਇਹ ਡਿਪਾਰਟਮੈਂਟ ਇਹ ਚਾਹੁੰਦਾ ਸੀਗਾ ਕਿ ਸਾਨੂੰ ਥੱਲੋਂ ਸਾਰੀ ਗਾਰ ਗੂਰ ਚੱਕ ਕੇ ਇਹਨੂੰ ਕੀਤਾ ਜਾਵੇ। ਔਰ ਇਹ ਜਿਹੜਾ ਟੇਲ ਐਂਡ ਹੈ, ਆ ਜਿੱਥੇ ਆਪਾਂ ਖੜੇ ਆ, ਸਾਡਾ ਪੂਰੇ ਵਾਰਡਾਂ ਦਾ ਸੀਵਰ ਜਿਹੜਾ ਹੈ ਇੱਥੇ ਆ ਕੇ ਇਹ ਜ਼ੀਰੋ ਤੇ ਹੈ, ਸਾਰਾ ਵਾਪਸ ਆ ਜਾਂਦਾ ਹੈ, ਕਿਉਂਕਿ ਜਦੋਂ ਵੀ ਡਿਸਪੋਜ਼ਲ ਬੰਦ ਹੁੰਦਾ ਹੈ ਤੇ ਪਾਣੀ ਇੱਥੇ ਆ ਜਾਂਦਾ ਹੈ। ਸੋ ਕੋਵਿਡ ਵੀ ਆਇਆ, ਸਾਲ ਡੇਢ ਸਾਲ ਸਫ਼ਰ ਕੀਤਾ, ਕਿਤੇ ਸੀਵਰ ਦੀਆਂ ਦਿੱਕਤਾਂ ਰਹੀਆਂ, ਉਹਦੇ ਕਰਕੇ ਭਰਿਆ ਰਿਹਾ, ਲੇਕਿਨ ਅੱਜ ਉਦਘਾਟਨ ਹੋਣ ਲੱਗਾ। ਅੱਜ ਪਰਮਾਤਮਾ ਦੀ ਕਿਰਪਾ ਨਾਲ ਧੁੱਪ ਵੀ ਹੈ ਤੇ ਹੁਣ ਜਿਹੜਾ ਬਰਸਾਤ ਦਾ ਮੌਸਮ ਹੀ ਨਹੀਂ ਹੈ ਤੇ ਬੜੀ ਸਪੀਡ ਨਾਲ ਕੰਮ ਚੱਲੇਗਾ। ਤੁਸੀਂ ਦੇਖੋਗੇ 6 ਮਹੀਨਿਆਂ 'ਚ ਬਿਲਡਿੰਗ ਖੜ ਕੇ ਤਿਆਰ ਹੋ ਜਾਏਗੀ।
ਲੇਕਿਨ ਤੁਹਾਨੂੰ ਲੱਗਦਾ ਕਿ ਅੱਜ ਜਨਰੇਟਰ ਜਿਹੜਾ ਲਗਵਾਇਆ ਗਿਆ ਪਾਣੀ ਕੱਢਣ ਵਾਸਤੇ, ਕਿ ਇੱਥੇ ਮੁੜ ਕੇ ਪਾਣੀ ਨਹੀਂ ਖੜਾ ਹੋਊਗਾ ਤੇ ਕੰਮ ਜਿਹੜਾ ਵਧੀਆ ਤਰੀਕੇ ਨਾਲ 6 ਮਹੀਨੇ 7 ਮਹੀਨੇ ਦੇ ਵਿੱਚ ਹੋ ਜਾਏਗਾ?
ਕੁਝ ਚੀਜ਼ਾਂ ਸਾਡੇ ਹੱਥ 'ਚ ਹੈ, ਤੁਹਾਡੇ ਹੱਥ 'ਚ ਹੈ, ਕੁਝ ਪਰਮਾਤਮਾ ਦੇ ਹੱਥ 'ਚ ਹੈ। ਬਰਸਾਤ ਨਾ ਮੈਂ ਰੋਕ ਸਕਦਾ, ਨਾ ਮੈਂ ਰੱਬ ਨੂੰ ਕਹਿ ਸਕਦਾ ਬਰਸਾਤ ਨਾ ਪਾ, ਲੇਕਿਨ ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰਾਂਗੇ। ਇਹ ਜਿਹੜੀ ਇਹਦਾ ਫਾਊਂਡੇਸ਼ਨ ਲੈਵਲ ਹੋਏਗਾ, ਜਿਹੜਾ ਇਹਦੀ ਫਰਸ਼ ਹੋਏਗਾ, ਉਹ ਗਲੀ ਤੋਂ ਉੱਚਾ ਹੋਏਗਾ ਤੇ ਆਉਣ ਵਾਲੇ ਸਮੇਂ ਸਾਨੂੰ ਪਾਣੀ ਦੀ ਕੋਈ ਦਿੱਕਤ ਨਹੀਂ ਆਏਗੀ।
ਲੇਕਿਨ
ਬਿਨਾਂ ਬਰਸਾਤ ਤੋਂ ਵੀ ਪਾਣੀ ਇੱਥੇ ਖੜਾ ਹੁੰਦਾ।
ਉਹ ਜਿਹੜਾ ਮੈਂ ਤੁਹਾਨੂੰ ਕਹਿਣਾ ਡਿਸਪੋਜ਼ਲ ਕਰਕੇ ਜਿਹੜਾ ਕਈ ਵਾਰੀ ਮੋਟਰ ਖਰਾਬ ਹੋ ਗਈ ਤੇ ਪਾਣੀ ਬੈਕ ਮਾਰ ਜਾਂਦਾ, ਲੇਕਿਨ ਜਦੋਂ ਗ੍ਰਿਡ ਬਣੇਗਾ ਉਹਦਾ ਇੰਤਜ਼ਾਮ ਸਾਰਾ ਹੋਇਆ ਹੋਏਗਾ।
ਸਰ, 4.75 ਸਾਲ ਤੋਂ ਸਰਕਾਰ ਕਹਿੰਦੀ ਸੀ ਖਜ਼ਾਨਾ ਖਾਲੀ ਆ, ਹੁਣ ਦਿਨੋਂ ਦਿਨ ਉਦਘਾਟਨ ਕਿੱਦਾਂ ਹੋ ਰਿਹਾ?
ਮੇਰੇ ਲੁਧਿਆਣਾ ਈਸਟ ਦਾ ਖਜ਼ਾਨਾ ਕਦੀ ਖਾਲੀ ਨਹੀਂ ਹੋਇਆ। 4000 ਕਰੋੜ ਦੀ ਮੈਂ ਗੱਲ ਕੀਤੀ ਹੈ। ਪੂਰਾ ਈਸਟ ਘੁੰਮ ਲਓ, ਸਕੂਟਰ ਦੇ ਉੱਪਰ, ਸਾਈਕਲ ਦੇ ਉੱਪਰ, ਕਾਰ ਦੇ ਉੱਪਰ, ਕੋਈ ਗਲੀ ਕੱਚੀ ਨਹੀਂ ਹੈ। ਜਿਸ ਗਲੀਆਂ 'ਚ ਤੁਸੀਂ ਹੁਣ ਘੁੰਮ ਰਹੇ ਹੋ, ਇਹਨਾਂ ਗਲੀਆਂ 'ਚੋਂ ਨਿਕਲਣਾ ਮੁਸ਼ਕਿਲ ਹੁੰਦਾ ਸੀਗਾ। 700 ਤੋਂ 800 ਕਰੋੜ ਰੁਪਇਆ ਸਿਰਫ ਗਲੀਆਂ ਸੜਕਾਂ ਤੇ ਖਰਚਿਆ ਗਿਆ। ਜਿਹੜੇ ਕਾਲਜ ਤੁਸੀਂ ਦੇਖ ਕੇ ਆਏ ਹੋ, ਉਹ ਕਾਲਜ ਕੰਪਲੀਟ ਹੋ ਗਿਆ। ਅੱਜ ਇਹ ਸ਼ੁਰੂ ਹੋਣ ਜਾ ਰਿਹਾ। ਇਹਦੇ ਨਾਲ 22 ਏਕੜ ਚ ਲੀਅਰ ਵੈਲੀ ਪਾਰਕ ਬਣ ਰਿਹਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਔਰ ਇਸ ਤੋਂ ਇਲਾਵਾ ਸਾਡੇ ਹੋਰ ਸਕੂਲ ਬਣਨ ਜਾ ਰਿਹਾ, ਹਰ ਚੀਜ਼ ਬਣ ਰਹੀ ਹੈ। ਇਹ ਕੁਝ ਬਲੇਸਿੰਗਸ ਹੁੰਦੀਆਂ ਪ੍ਰਮਾਤਮਾ ਦੀਆਂ, ਕੁਝ ਤੁਹਾਡੇ ਲੋਕਾਂ ਦਾ ਆਸ਼ੀਰਵਾਦ ਹੁੰਦਾ, ਸਾਡੇ ਵੋਟਰਾਂ ਦਾ, ਕੁਝ ਕੀ ਹੁੰਦਾ ਵਾ ਕਿ ਬੰਦੇ ਦੇ ਆਪਣਾ ਅਗਰ ਮਨ ਹੁੰਦਾ ਕੰਮ ਕਰਨ ਤੇ, ਤੇ ਰਸਤੇ ਨਿਕਲ ਬਣ ਰਹੀ ਹੈ। ਇਹ ਕੁਝ ਬਲੇਸਿੰਗਸ ਹੁੰਦੀਆਂ ਪ੍ਰਮਾਤਮਾ ਦੀਆਂ, ਕੁਝ ਤੁਹਾਡੇ ਲੋਕਾਂ ਦਾ ਆਸ਼ੀਰਵਾਦ ਹੁੰਦਾ, ਸਾਡੇ ਵੋਟਰਾਂ ਦਾ, ਕੁਝ ਕੀ ਹੁੰਦਾ ਵਾ ਕਿ ਬੰਦੇ ਦੇ ਆਪਣਾ ਅਗਰ ਮਨ ਹੁੰਦਾ ਕੰਮ ਕਰਨ ਤੇ, ਤੇ ਰਸਤੇ ਨਿਕਲ ਆਉਂਦੇ ਆ, ਪੈਸੇ ਪੂਸੇ ਆਪੇ ਅਰੇਂਜ ਹੋ ਜਾਂਦੇ ਆ।
ਸਰ, ਸਰਕਾਰ ਦਾ ਖਜ਼ਾਨਾ ਖਾਲੀ ਹੈ, ਮਤਲਬ ਸੰਜੇ ਤਲਵਾੜ ਜੀ ਦਾ ਖਜ਼ਾਨਾ ਭਰਿਆ ਹੋਇਆ?
ਤੁਸੀਂ ਬਿਲਕੁਲ ਇਹ ਗੱਲ ਕਹਿ ਸਕਦੇ ਹੋ ਕਿ ਸੰਜੇ ਤਲਵਾੜ ਦੇ ਉੱਪਰ ਸਰਕਾਰ ਦੀ ਤੇ ਪਰਮਾਤਮਾ ਦੀ ਅਪਾਰ ਕਿਰਪਾ ਹੈ। ਇਸ ਹਲਕੇ ਨੂੰ ਕਦੀ ਫੰਡਸ ਦੀ ਕਮੀ ਨਹੀਂ ਆਈ। ਔਰ ਤੁਸੀਂ ਹੈਰਾਨ ਹੋ ਜਾਓਗੇ, ਕਾਲਜ 'ਚ ਇੱਕ ਗੱਲ ਬੋਲੀ ਗਈ ਕਿ ਲੁਧਿਆਣੇ 'ਚ, ਪੰਜਾਬ 'ਚ 16 ਕਾਲਜ ਬਣ ਰਹੇ ਆ, ਇਕੱਲਾ ਇਹ ਕਾਲਜ ਕੰਪਲੀਟ ਹੋਇਆ ਔਰ ਕਿਸੇ ਨੂੰ 5 ਲੱਖ ਤੋਂ ਵੱਧ ਫਰਨੀਚਰ ਵਾਸਤੇ ਨਹੀਂ ਮਿਲਿਆ ਔਰ ਮੈਂ 40 ਲੱਖ ਰੁਪਇਆ ਲੈ ਕੇ ਆਇਆ। ਇਹ ਮੈਂ ਆਪਣੀ ਕਾਬਲੀਅਤ ਨਹੀਂ ਕਹਾਂਗਾ, ਇਹ ਮੈਂ ਕਹਾਂਗਾ ਕਿ ਸਰਕਾਰ ਦਾ ਮੇਰੇ ਨਾਲ ਪਿਆਰ, ਸਾਡੇ ਜਿਹੜੇ ਮਿਨਿਸਟਰ ਸਾਹਿਬ ਨੇ ਉਹਨਾਂ ਨਾਲ ਮੇਰਾ ਜਿਹੜਾ ਸਨੇਹ ਹੈ, ਇਹ ਉਹਦੇ ਰਿਜ਼ਲਟ ਹੈ। ਔਰ ਅੱਜ ਜਿਹੜੇ ਸਾਨੂੰ ਕਾਫੀ ਜਿਹੜੇ ਪ੍ਰੋਜੈਕਟ ਹੈ ਉਹ ਪੁਰਾਣੇ ਸੀਐਮ ਸਾਹਿਬ ਨੇ ਦਿੱਤੇ, ਲੇਕਿਨ ਜਿਹੜੇ ਹੁਣ ਪ੍ਰੈਜ਼ੈਂਟ ਸੀਐਮ ਸਾਹਿਬ ਬਣੇ ਆ ਉਹਨਾਂ ਵੱਲੋਂ ਵੀ ਕੋਈ ਕਮੀ ਨਹੀਂ ਹੈ। ਆਂਦੇ ਹੀ ਉਹਨਾਂ ਨੇ 10 ਕਰੋੜ ਰੁਪਇਆ ਮੈਨੂੰ ਆਪਣੇ ਇਲਾਕੇ ਵਾਸਤੇ ਗ੍ਰਾਂਟਾਂ ਵਾਸਤੇ ਦਿੱਤਾ। ਤੁਸੀਂ ਦੇਖੋ, ਹਰ ਧਰਮਸ਼ਾਲਾ ਨੂੰ ਅਸੀਂ ਜਿੱਥੇ 5 ਮੰਗਿਆ ਜਾ ਰਿਹਾ ਉੱਥੇ 10 ਲੱਖ ਰੁਪਇਆ ਦੇ ਰਹੇ ਹਾਂ। ਫਿਰ ਪੈਸੇ ਤਾਂ ਕਮੀ ਹੈ ਹੀ ਨਹੀਂ ਤੇ ਨਾ ਸਾਡੇ ਵਾਸਤੇ ਕਦੀ ਕਮੀ ਰਹੀ ਹੈ।
ਉਹ 4000 ਕਰੋੜ ਅਲੱਗ ਰੱਖਿਆ ਹੋਇਆ ਤੇ
4000 ਕਰੋੜ ਅਲੱਗ ਹੈ, ਗ੍ਰਾਂਟਾਂ ਅਲੱਗ ਨੇ। ਔਰ ਜਦੋਂ ਇਹਦੀ ਐਲਬਮ ਬਣ ਕੇ ਆਏਗੀ, ਹਰ ਘਰ 'ਚ ਜਾਏਗੀ, ਸਾਰੇ ਉਹ ਐਲਬਮ ਨੂੰ ਪੜ੍ਹਨਗੇ। ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ, ਵੀ ਉਹਨਾਂ ਨੇ ਲਗਾਇਆ 85 ਕਰੋੜ, ਮੈਂ 4000 ਕਰੋੜ ਦੀ ਗੱਲ ਕਰਦਾ, 50 ਗੁਣਾ ਜ਼ਿਆਦਾ। ਜੇ ਮੈਂ ਉਹਨਾਂ ਤੋਂ 15 ਕਰੋੜ ਵੀ ਵੱਧ ਕਰ ਦਿਆਂ ਤੇ ਮੈਂ ਤਾਂ ਜਿੱਤ ਗਿਆ ਕਿ ਮੈਂ ਉਹਨਾਂ ਤੋਂ ਵੱਧ ਕੰਮ ਕੀਤੇ ਆ। ਸੋ ਇਸ ਕਰਕੇ ਮੈਨੂੰ ਇਹ ਫੇਕ ਆਈਡੀਆ ਨਹੀਂ ਸੀਗਾ, it's a practical thing. ਅੱਜ ਇਹ ਜਿਹੜੀ ਚੀਜ਼ ਹੋ ਰਹੀ ਹੈ, ਇਹਦੇ ਤੇ ਵੀ 9 ਕਰੋੜ ਰੁਪਏ ਲੱਗ ਰਿਹਾ। ਔਰ ਮੇਰਾ ਸਿਰਫ ਇੱਕੋ ਸਵਾਲ ਹੈ ਮੀਡੀਆ ਦੇ ਥਰੂ ਉਹਨਾਂ ਲੋਕਾਂ ਨੂੰ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਵੀ 4000 ਕਰੋੜ ਕਿੱਥੋਂ ਆਏਗਾ, ਪੈਸੇ ਕਿੱਥੋਂ ਆਣਗੇ, ਇਹ ਕਿਉਂ ਬਣ ਗਿਆ, ਇਹ ਕਿਉਂ ਬਣ ਗਿਆ। ਜੋ ਮੈਂ ਕਰ ਰਿਹਾ, ਉਹਨਾਂ ਨੇ ਕਿਉਂ ਨਹੀਂ ਕੀਤਾ? ਜਿਹੜਾ ਝਾੜੂ ਵਾਲਾ ਹੈ, ਉਹ 15 ਸਾਲ ਤੋਂ ਇੱਕ ਵਾਰਡ ਦਾ ਕੌਂਸਲਰ ਹੈ, 10 ਕਰੋੜ ਉਹਨੇ 15 ਸਾਲਾਂ 'ਚ ਖਰਚਿਆ, 20 ਕਰੋੜ ਰੁਪਏ ਮੈਂ ਹੁਣ ਖਰਚਤਾ ਉਹਦੇ ਵਾਰਡ ਦੇ ਵਿੱਚ ਐਜ਼ ਏ MLA। ਤੇ ਜਿਹੜਾ ਪੁਰਾਣਾ MLA ਹੈ, ਉਹਨੇ 85 ਕਰੋੜ ਰੁਪਏ ਖਰਚਿਆ ਪੂਰੇ ਹਲਕੇ 'ਚ। ਤੇ ਆਹ 22 ਏਕੜ ਦੀ ਲਈਅਰ ਵੈਲੀ ਹੈ, 150 200 ਕਰੋੜ ਦੀ ਤਾਂ ਇਕੱਲੀ ਲਈਅਰ ਵੈਲੀ ਪ੍ਰੋਜੈਕਟ ਹੀ ਹੈ। ਇਹ ਕਿਉਂ ਨਹੀਂ ਬਣਿਆ? ਇੱਥੇ ਨਾਲਾ ਕਿਉਂ ਸੀ? ਇੱਥੇ ਗੰਦਗੀ ਕਿਉਂ ਸੀਗੇ? ਇਹ ਸਵਾਲ ਹੁਣ ਉਹਨਾਂ ਨੂੰ ਕਰਨਾ। ਮੈਂ ਤਾਂ ਜੋ ਕਰਕੇ ਲੋਕਾਂ ਨੂੰ ਨਜ਼ਰ ਆ ਰਿਹਾ, ਮੇਰੇ ਕੰਮ 'ਚ ਨਾ ਕਮੀ ਹੈ। ਔਰ ਆਉਣ ਵਾਲੇ 2 ਮਹੀਨਿਆਂ 'ਚ ਤੁਸੀਂ ਸਾਰੇ ਕੰਮਾਂ ਦੇ ਰਿਜ਼ਲਟ ਦੇਖੋਗੇ, ਕੰਮ ਕਿੰਨੀ ਸਪੀਡ ਨਾਲ ਚੱਲ ਰਿਹਾ। ਅਗਰ ਅਸੀਂ ਡੇਢ 2 ਸਾਲ ਸਫ਼ਰ ਕੀਤਾ, ਦੋ ਦਿੱਕਤਾਂ ਆਈਆਂ ਮੈਨੂੰ, ਇੱਕ ਜਿਹੜਾ ਕੋਵਿਡ ਕਰਕੇ, ਇੱਕ ਜਿਹੜਾ ਮੇਰੇ ਨਾਲ ਹੋਇਆ ਜੋ ਪਰਮਾਤਮਾ ਨੇ ਕਰਤਾ, ਇਹ ਦੋਨਾਂ ਕਰਕੇ ਮੇਰਾ 2 ਸਾਲ ਜਿਹੜੇ ਆ ਉਹ ਨਿਕਲੇ। ਔਰ ਮੈਂ ਹੁਣ ਵੀ ਬੜੀ ਆਪਣੇ ਆਪ ਵਿੱਚ ਸਟਰੋਂਗ ਬਣ ਕੇ ਕੋਸ਼ਿਸ਼ ਕਰ ਰਿਹਾ ਕਿ ਲੋਕਾਂ ਦੇ ਜਿਹੜੇ ਸੁਪਨੇ ਆ ਉਹਨਾਂ ਨੂੰ ਪੂਰਾ ਕਰ ਸਕਾਂ। ਬਹੁਤ ਹੀ ਸਤਿਕਾਰਯੋਗ ਸਾਡੇ ਸਾਰੇ ਹੀ ਕੌਂਸਲਰ ਸਾਹਿਬਾਨ, ਸਾਡੇ ਚੀਫ ਇੰਜੀਨੀਅਰ ਸਾਹਿਬਾਨ, ਐਸਈ ਸਾਹਿਬ, ਐਕਸੀਅਨ ਸਾਹਿਬ ਔਰ ਸਾਹਮਣੇ ਬੈਠੇ ਸਾਰੇ ਸਤਿਕਾਰਯੋਗ ਸਾਡੇ ਪਰਿਵਾਰਕ ਮੈਂਬਰ। 4.5 ਸਾਲ ਪਹਿਲਾਂ ਅਗਰ ਤੁਹਾਨੂੰ ਯਾਦ ਹੈ ਇਸ ਰੋਡ ਦਾ ਹਾਲ, ਇਸ ਇਲਾਕੇ ਦੀ ਜੋ ਪੋਜੀਸ਼ਨ ਸੀਗੀ, ਤੇ ਅੱਜ ਬੜਾ ਵੱਡਾ ਚੇਂਜ ਆ ਗਿਆ। ਕਿਉਂਕਿ ਜਦੋਂ ਮੈਂ ਪਹਿਲਾਂ ਆਪਣੀ ਇਲੈਕਸ਼ਨ ਵਾਸਤੇ ਇਸ ਇਲਾਕੇ 'ਚ ਘੁੰਮ ਰਿਹਾ ਸੀਗਾ, ਫਿਰ ਉਸ ਤੋਂ ਬਾਅਦ ਕਾਰਪੋਰੇਸ਼ਨ ਦੀਆਂ ਚੋਣਾਂ ਆ ਗਈਆਂ। ਮੈਨੂੰ ਯਾਦ ਹੈ ਕਿ ਚਾਰ ਕਾਲੋਨੀਜ਼ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਬਾਰੇ ਕਿਹਾ ਗਿਆ ਸੀ ਕਿ ਡੰਪ ਦੇ ਸਰਾਊਂਡਿੰਗ ਏਰੀਆ ਤੇ ਇੱਥੇ ਗਲੀਆਂ ਨਹੀਂ ਬਣ ਸਕਦੀਆਂ, ਕਿਉਂਕਿ ਉਹ ਘੇਰੇ ਦੇ ਵਿੱਚ ਆਉਂਦੀਆਂ ਸੀ। ਪਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਸਭ ਤੋਂ ਪਹਿਲਾਂ ਅਸੀਂ ਉਹ ਗਲੀਆਂ ਬਣਾਈਆਂ। ਕਿਉਂਕਿ ਸਰਕਾਰਾਂ ਦਾ ਜਿਹੜਾ ਮਤਲਬ ਹੈ, ਸਰਕਾਰਾਂ ਦਾ ਮਕਸਦ ਕੀ ਹੈ? ਸਰਕਾਰਾਂ ਦਾ ਮਕਸਦ ਇਹ ਨਹੀਂ ਹੈ ਕਿ ਅਮੀਰ ਬੰਦੇ ਨੂੰ ਹੋਰ ਅਮੀਰ ਕਰ ਦੇਣਾ। ਠੀਕ ਹੈ, ਕੋਈ ਬਿਜ਼ਨਸ ਕਰਦਾ ਹੈ, ਉਹਦੀ ਤਰੱਕੀ ਹੋਣਾ ਜ਼ਰੂਰੀ ਹੈ, ਉਹਦੀ ਤਰੱਕੀ ਤੋਂ ਬਿਨਾਂ ਸਾਡੀ ਤਰੱਕੀ ਨਹੀਂ ਹੋ ਸਕਦੀ। ਲੇਕਿਨ ਉਹਦੇ ਨਾਲ ਨਾਲ ਸਾਡੇ ਸਮਾਜ ਦੇ ਉਸ ਹਿੱਸੇ ਨੂੰ ਜਿਨ੍ਹਾਂ ਕੋਲ ਸਾਫ਼ ਪੀਣ ਵਾਲਾ ਪਾਣੀ ਨਹੀਂ ਹੈ, ਗਲੀਆਂ ਨਹੀਂ ਹੈ, ਲਾਈਟ ਨਹੀਂ ਹੈ, ਉਹ ਪ੍ਰਬੰਧ ਕਰਨਾ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਸਭ ਤੋਂ ਬੁਰੀ ਹਾਲਤ ਹੁੰਦੀ ਸੀ, ਇਹ ਵਾਰਡ ਨੰਬਰ 7 ਹੁੰਦਾ ਸੀ ਪੁਰਾਣਾ, ਜਿਹਦੇ ਅਸੀਂ ਤਿੰਨ ਵਾਰਡ ਕਰਤੇ, ਵਾਰਡ ਨੰਬਰ 13, ਵਾਰਡ ਨੰਬਰ 12 ਤੇ ਵਾਰਡ ਨੰਬਰ 15।
ਔਰ ਇਹ ਵਾਰਡਾਂ ਦੇ ਵਿੱਚ I think ਪਿਛਲੇ 15-20 ਸਾਲ ਤੋਂ ਕੁਝ ਵੀ ਨਹੀਂ ਹੋਇਆ ਸੀਗਾ। ਔਰ ਅੱਜ ਤਕਰੀਬਨ 100 ਕਰੋੜ ਰੁਪਇਆ, 100 ਕਰੋੜ ਰੁਪਇਆ ਇਹਨਾਂ ਤਿੰਨ ਵਾਰਡਾਂ ਤੇ ਖਰਚਿਆ ਗਿਆ ਤੁਹਾਡੇ ਇਲਾਕੇ ਨੂੰ ਚੇਂਜ ਕਰਨ ਵਾਸਤੇ, ਤੁਹਾਨੂੰ ਇਹ ਜਿਹੜੀਆਂ ਬੇਸਿਕ ਸੁਵਿਧਾਵਾਂ ਉਹ ਦੇਣ ਵਾਸਤੇ। ਔਰ ਜਦੋਂ ਅਸੀਂ ਸਾਰਾ ਕੁਝ ਕਰ ਲਿਆ ਤੇ ਸੜਕਾਂ ਬਣ ਗਈਆਂ, ਪਾਣੀ ਦਾ ਪ੍ਰਬੰਧ ਹੋ ਗਿਆ, ਸੀਵਰੇਜ ਚੱਲ ਰਹੇ ਨੇ, ਤੇ ਉਸ ਤੋਂ ਬਾਅਦ ਜਦੋਂ ਗੱਲ ਚੱਲੀ, ਕੌਂਸਲ ਸਾਹਿਬਾਨ ਜਦੋਂ ਬੈਠਦੇ ਸੀਗੇ, ਡਿਸਕਸ ਹੁੰਦਾ ਸੀਗਾ ਕਿ ਲਾਈਟ ਦੀ ਬੜੀ ਭਾਰੀ ਸਮੱਸਿਆ ਹੈ, ਕਿਉਂਕਿ ਸਾਨੂੰ ਸ਼ਾਇਦ ਫੋਕਲ ਪੁਆਇੰਟ ਤੋਂ ਇਸ ਲਾਈਟ ਦੀ ਸਪਲਾਈ ਆਉਂਦੀ ਸੀ, ਕਿਤੇ ਨਾ ਕਿਤੇ ਜਦੋਂ ਬਾਰਿਸ਼ ਜਾਂ ਹਨੇਰੀ ਹੁੰਦੀ ਸੀ ਤੇ ਦਿੱਕਤਾਂ ਆਉਂਦੀਆਂ ਸੀ। ਅੱਜ ਤੁਹਾਡੇ ਆਪਣੇ ਵਾਰਡ ਦੇ ਵਿੱਚ ਥੋੜ੍ਹੀ ਜਿਹੀ ਗੱਲ ਹੈ, ਲੇਕਿਨ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਰਹੀਆਂ। ਸੋ ਮੈਂ thanks ਕਰਦਾ ਅੱਗੇ ਆਪਣੇ ਸਾਰੇ ਡਿਪਾਰਟਮੈਂਟ ਦਾ, ਬੜੇ ਹੀ ਅੱਛੇ ਤਰੀਕੇ ਦੇ ਨਾਲ ਸਾਡੇ ਚੀਫ ਇੰਜੀਨੀਅਰ ਸਾਹਿਬ ਦੋਨੋਂ ਬੈਠੇ ਨੇ, ਸਾਡੇ ਐਕਸੀਅਨ ਸਾਹਿਬ ਬੈਠੇ ਨੇ, ਸਾਡੇ ਐਸਈ ਸਾਹਿਬ ਬੈਠੇ ਨੇ। ਮੇਰਾ ਖਿਆਲ ਹੈ ਕਿ ਤਕਰੀਬਨ 4.5 ਸਾਲ ਤੋਂ ਜਦੋਂ ਜਦੋਂ ਵੀ ਕੋਈ ਫੋਨ ਕਾਲ ਕੀਤੀਆਂ, ਪਿੱਛੇ ਲਾਈਟ ਦਾ ਬੜਾ ਵੱਡਾ ਇਸ਼ੂ ਰਿਹਾ, ਦੇਰ ਰਾਤ ਇਹਨਾਂ ਨੇ ਮਿਹਨਤ ਕਰਕੇ ਸਾਡੇ ਵਾਸਤੇ ਕੰਮ ਕੀਤਾ। ਔਰ ਜਦੋਂ ਚੰਨੀ ਜੀ ਚੀਫ ਮਿਨਿਸਟਰ ਬਣੇ, ਸਭ ਤੋਂ ਪਹਿਲਾ ਫੈਸਲਾ ਜਿਹੜਾ ਤੁਹਾਡੇ ਹੱਕ ਵਿੱਚ ਕੀਤਾ ਉਹਨਾਂ ਨੇ ਕਿ ਤੁਹਾਡੇ ਬਿਜਲੀ ਦੇ ਬਕਾਇਆ ਬਿੱਲ ਮਾਫ ਕਰਤੇ। ਔਰ ਤੁਸੀਂ ਹੈਰਾਨ ਹੋ ਜਾਓਗੇ, ਲੁਧਿਆਣਾ ਈਸਟ ਇਸ ਹਲਕੇ ਦੇ ਵਿੱਚ 58 ਕਰੋੜ ਰੁਪਏ ਦੇ ਬਿੱਲ ਮਾਫ ਹੋਏ ਆ ਔਰ 50,000 ਪਰਿਵਾਰਾਂ ਨੂੰ ਇਹਦਾ ਫਾਇਦਾ ਹੋਇਆ। ਦੇਖੋ, ਆਹ ਵੀ ਅਸੀਂ ਕਰਤਾ, ਸਿੱਧਾ ਸਿੱਧਾ 50,000 ਪਰਿਵਾਰਾਂ ਦਾ 58 ਕਰੋੜ ਰੁਪਇਆ ਸਰਕਾਰ ਨੇ ਪੇ ਕਰਤਾ। ਤੇ ਜਿੱਤਣ ਵਾਸਤੇ ਕਿੰਨੀਆਂ ਵੋਟਾਂ ਚਾਹੀਦੀਆਂ ਇੱਕ MLA ਨੂੰ? ਕਿੰਨੀਆਂ ਚਾਹੀਦੀਆਂ? 40,000। ਇਹ 50,000 ਬੰਦੇ ਵੋਟ ਪਾ ਦੇਣ ਤੇ ਅਸੀਂ ਤਾਂ MLA ਬਣ ਗਏ। ਸੋ ਇਹ ਸਾਰਿਆਂ ਤੋਂ ਬਾਅਦ, ਇਹ ਸਾਰੀਆਂ ਚੀਜ਼ਾਂ ਤੋਂ ਬਾਅਦ, ਕਿਉਂਕਿ ਜਦੋਂ ਤੁਸੀਂ ਸਰਕਾਰ ਦੇ ਨੁਮਾਇੰਦੇ ਚੁਣਦੇ ਹੋ, ਸਰਕਾਰ ਚੁਣਦੇ ਹੋ, ਤੁਹਾਡੇ ਮਨ 'ਚ ਇੱਕ ਆਸ ਹੁੰਦੀ ਹੈ ਕਿ ਸਾਡੇ ਵਾਸਤੇ ਕੰਮ ਕੀਤਾ ਜਾਏਗਾ। ਅਗਰ ਤੁਹਾਨੂੰ ਲੱਗਦਾ ਹੈ ਕਿ ਪਹਿਲਿਆਂ ਨਾਲੋਂ ਅਸੀਂ ਜ਼ਿਆਦਾ ਕੰਮ ਕੀਤਾ ਹੈ, ਜ਼ਿਆਦਾ ਨਹੀਂ, ਬਹੁਤ ਜ਼ਿਆਦਾ ਕੰਮ ਕੀਤਾ ਹੈ, ਤੇ ਜਦੋਂ ਸਮਾਂ ਆਏਗਾ ਤੁਹਾਡੇ ਕੋਲ ਆਸ਼ੀਰਵਾਦ ਲੈਣ ਆਵਾਂਗੇ, ਉਦੋਂ ਕੰਜੂਸੀ ਨਾ ਕਰਨਾ, ਕਿਉਂਕਿ ਅਸੀਂ ਕੋਈ ਕੰਜੂਸੀ ਨਹੀਂ ਕੀਤੀ ਤੁਹਾਡੇ ਇਲਾਕੇ ਦੀ ਡਿਵੈਲਪਮੈਂਟ ਕਰਨ ਦੇ ਵਿੱਚ। ਤੁਹਾਡੀਆਂ 750 ਤੋਂ 1500 ਰੁਪਏ ਜਿਹੜੀਆਂ ਬੁਢਾਪਾ ਪੈਨਸ਼ਨ ਹੋ ਗਈਆਂ। ਔਰ ਇੱਕ ਹੋਰ ਤੋਹਫਾ ਜਿਹੜਾ ਸੀਐਮ ਸਾਹਿਬ ਅਨਾਉਂਸ ਕਰਨਗੇ ਦੀਵਾਲੀ ਦੇ ਆਸ-ਪਾਸ, ਸ਼ਾਇਦ ਸਾਡੇ ਚੀਫ ਇੰਜੀਨੀਅਰ ਸਾਹਿਬਾਨਾਂ ਨੂੰ ਵੀ ਪਤਾ ਹੋਏਗਾ ਕਿ ਸਾਡੇ ਜਿਹੜੇ ਬਿਜਲੀ ਦੇ ਰੇਟ ਹੈ ਉਹ ਘਟਣ ਜਾ ਰਹੇ ਹੈ। ਮਾਫੀ ਤਾਂ ਅਲੱਗ ਹੋ ਗਈ। ਜਿਸ ਘਰ ਦਾ ਬਿੱਲ ਅੱਜ 3000 ਰੁਪਏ ਆਂਦਾ ਹੈ, ਮੈਨੂੰ ਉਮੀਦ ਹੈ ਕਿ ਜਿੰਨਾ ਕੁ ਰੇਟ ਅਸੀਂ ਘਟਾਵਾਂਗੇ ਉਹ 1000 ਕੁ ਰੁਪਏ ਜਾਂ 1500 ਰੁਪਏ ਦੇ ਰਹਿ ਜਾਏਗਾ।
ਇਹ ਫੈਸਲੇ ਜਿਹੜੇ ਆ ਉਹ ਤੁਹਾਡੇ ਵਾਸਤੇ ਸਰਕਾਰ ਕਰਨ ਜਾ ਰਹੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇਸ ਗ੍ਰਿਡ ਦੀਆਂ ਮੁਬਾਰਕਾਂ, ਤੁਹਾਡੇ ਲੀਅਰ ਵੈਲੀ ਪਾਰਕ ਦੀਆਂ ਮੁਬਾਰਕਾਂ, ਤੁਹਾਡੀ ਇਸ ਡਿਵੈਲਪਮੈਂਟ ਦੀਆਂ ਮੁਬਾਰਕਾਂ। ਜਦੋਂ ਸਕੂਲ ਸ਼ੁਰੂ ਕਰਾਂਗੇ, ਉਦੋਂ ਉੱਥੇ ਮੀਟਿੰਗ ਕਰਾਂਗੇ, ਉੱਥੋਂ ਫਿਰ ਤੁਹਾਨੂੰ ਮੁਬਾਰਕਾਂ ਦੇਵਾਂਗੇ। ਸਿਰਫ ਇੰਨੀ ਆਸ ਦੇ ਨਾਲ ਕਿ ਜਦੋਂ 3 ਮਹੀਨੇ ਬਾਅਦ ਜਾਂ 4 ਮਹੀਨੇ ਬਾਅਦ ਤੁਹਾਡੇ ਵਿੱਚ ਆਵਾਂਗੇ, ਉਦੋਂ ਕਾਂਗਰਸ ਪਾਰਟੀ ਨੇ ਜਿਹੜੇ ਜਿਹੜੇ ਕੰਮ ਕੀਤੇ ਆ ਤੁਹਾਡੇ ਇਲਾਕੇ ਵਾਸਤੇ, ਉਹ ਕਾਈਂਡਲੀ ਯਾਦ ਰੱਖਣਾ ਤੇ ਦੁਬਾਰਾ ਜਿਹੜਾ ਆਸ਼ੀਰਵਾਦ ਦੇਣ 'ਚ ਤੁਹਾਡੇ ਆ ਰਿਹਾ। ਔਰ ਇਹ ਜਿਹੜਾ ਗ੍ਰਿਡ ਹੈ, ਅੱਜ ਤੋਂ ਸਾਲ 2 ਸਾਲ ਪਹਿਲਾਂ ਇਹ ਬਣ ਜਾਣਾ ਸੀ, ਉਹ ਤਿਆਰ ਹੋ ਜਾਣਾ ਸੀ ਹੁਣ ਤੱਕ। ਕਮੀ ਕਿੱਥੇ ਰਹਿ ਗਈ ਕਿ ਕੋਵਿਡ ਕਰਕੇ ਅਸੀਂ ਕੰਮ ਸ਼ੁਰੂ ਨਹੀਂ ਕਰ ਪਾਏ, ਨਹੀਂ ਤਾਂ ਇਹ ਚੀਜ਼ਾਂ ਹੁਣ ਤੱਕ ਤਿਆਰ ਹੋਣੀਆਂ ਸੀ। ਲੇਕਿਨ ਅੱਜ ਜਦੋਂ ਮੈਂ ਚੀਫ ਇੰਜੀਨੀਅਰ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ, ਤੇ ਮੈਂ ਰਿਕੁਐਸਟ ਕੀਤੀ ਕਿ ਜਲਦੀ ਤੋਂ ਜਲਦੀ ਅਸੀਂ ਇਹਨੂੰ ਕੰਪਲੀਟ ਕਰਨਾ ਚਾਹੁੰਦੇ ਹਾਂ। ਤੇ ਇਹਨਾਂ ਨੇ ਪ੍ਰੋਮਿਸ ਕਰਤਾ ਕਿ ਜਿਹੜੀਆਂ ਅਗਲੀਆਂ ਗਰਮੀਆਂ ਆਉਣੀਆਂ, ਮਤਲਬ ਜੂਨ ਦਾ ਮਹੀਨਾ ਆਉਣਾ ਹੈ, ਜੂਨ ਤੋਂ ਮਹੀਨੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਇਲਾਕੇ ਨੂੰ ਜਿਹੜੀ ਬਿਜਲੀ ਦੀ ਸਪਲਾਈ ਹੈ, ਇਸ ਗ੍ਰਿਡ ਤੋਂ ਦਿੱਤੀ ਜਾਏ। ਦੇਖੋ, ਜਿਹੜੀ ਸਰਕਾਰ ਤੋਂ ਉਮੀਦ ਹੁੰਦੀ ਹੈ ਸਾਡੇ ਪਰਿਵਾਰਾਂ ਨੂੰ, ਸੜਕਾਂ, ਪਾਣੀ, ਸੀਵਰੇਜ, ਲਾਈਟ, ਬਿਜਲੀ, 4.5 ਸਾਲ ਪਹਿਲਾਂ ਹਰ ਚੀਜ਼ ਦੀ ਕਮੀ ਸੀ। ਅੱਜ ਹਰ ਚੀਜ਼ ਅਸੀਂ ਕੋਸ਼ਿਸ਼ ਕਰਕੇ ਪੂਰੀ ਕਰਤੀ। ਜਦੋਂ ਗ੍ਰਿਡ ਕੰਪਲੀਟ ਹੋ ਜਾਏਗਾ, ਉਸ ਤੋਂ ਬਾਅਦ ਮੇਰਾ ਖਿਆਲ ਹੈ ਕੁਛ ਅਧੂਰਾ ਨਹੀਂ ਰਹਿ ਜਾਂਦਾ। ਜਿਹੜੀ ਲਈਅਰ ਵੈਲੀ ਪਾਰਕ ਦੀ ਆਪਾਂ ਗੱਲ ਕਰਦੇ ਹਾਂ, ਲੁਧਿਆਣੇ 'ਚ ਪਹਿਲਾ ਪਾਰਕ ਹੈ ਜਿਹੜਾ 6 ਕਿਲੋਮੀਟਰ ਲੰਬਾ, 22 ਏਕੜ ਦੇ ਵਿੱਚ 9 ਕਰੋੜ ਰੁਪਏ ਲਾ ਕੇ ਪਾਰਕ ਬਣ ਗਿਆ। ਤੁਸੀਂ ਦੇਖੋ, ਤਕਰੀਬਨ 9 ਕਰੋੜ ਰੁਪਏ ਗ੍ਰਿਡ ਤੇ ਲੱਗਿਆ, 9 ਕਰੋੜ ਰੁਪਏ ਪਾਰਕ ਤੇ ਲੱਗਿਆ ਤੇ ਬਾਕੀ ਡਿਵੈਲਪਮੈਂਟ ਦੇ ਕੰਮ ਅਲੱਗ ਹੈ। ਕਿ ਸਰਕਾਰ ਨੇ ਤੁਹਾਡੇ ਇਸ ਇਲਾਕੇ ਵਾਸਤੇ ਪੈਸਾ ਕਿਵੇਂ ਖਰਚਿਆ? ਇਸ ਕਰਕੇ ਨਹੀਂ ਖਰਚਿਆ ਕਿ 22 ਦੇ ਵਿੱਚ ਅਸੀਂ ਵੋਟਾਂ ਲੈਣ ਆਉਣੀਆਂ, ਠੀਕ ਹੈ, ਉਹ ਤੁਸੀਂ ਆਪਣਾ ਧਰਮ ਨਿਭਾਉਣਾ ਹੈ, ਅਸੀਂ ਆਪਣਾ ਕਰਮ ਕਰ ਰਹੇ ਹਾਂ। ਇਹ ਇਸ ਕਰਕੇ ਖਰਚਿਆ ਗਿਆ ਕਿ ਤੁਸੀਂ ਸਾਡੇ ਪਰਿਵਾਰ ਹੋ, ਸਾਡੇ ਸਮਾਜ ਦਾ ਹਿੱਸਾ ਹੋ। ਜੇ ਬਾਕੀ ਲੋਕਾਂ ਕੋਲ ਹਰ ਚੀਜ਼ ਹੈਗੀ ਤੇ ਤੁਹਾਡੇ ਕੋਲ ਕਿਉਂ ਨਾ ਹੋਵੇ? ਜੇ ਉਹੋ ਜਿਹੀ ਇੱਕ ਵੋਟ ਉਹਨਾਂ ਨੇ ਪਾਣੀ ਹੈ, ਉਹੋ ਜਿਹੀ ਇੱਕ ਵੋਟ ਤੁਸੀਂ ਪਾਣੀ ਹੈ। ਜੇ ਤੁਸੀਂ ਕਿਰਪਾ ਸਾਡੇ ਤੇ ਕਰਦੇ ਹੋ ਤੇ ਫਿਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੀ ਆਪਣੇ ਜਿਹੜੇ ਕੰਮ ਹੈ, ਆਪਣੇ ਫਰਜ਼ ਨੂੰ ਪੂਰੇ ਕਰੀਏ। ਸੋ ਅੱਜ ਇਹ ਚੀਜ਼ ਅੱਜ ਸ਼ੁਰੂ ਹੋਣ ਜਾ ਰਹੀ ਹੈ ਔਰ 6-8 ਮਹੀਨੇ 'ਚ ਪੂਰੀ ਵੀ ਹੋ ਜਾਏਗੀ। ਜਿਵੇਂ ਹੈਪੀ ਜੀ ਗੱਲ ਕਰ ਰਹੇ ਸੀਗੇ ਕਿ ਬਾਕੀ ਲੋਕ ਵੀ ਆਣਗੇ, ਅਸੀਂ ਡਿਵੈਲਪਮੈਂਟ ਦੇ ਵਾਲੇ ਕੰਮ ਕੀਤੇ ਹੈ। ਬਹੁਤ ਵੱਡਾ ਜਿਹੜਾ ਇੱਕ ਮੀਲ ਪੱਥਰ ਅਸੀਂ ਇੱਥੇ ਸਥਾਪਿਤ ਕਰਤਾ ਹੈ, ਕਿਉਂਕਿ ਹੁਣ ਜਿਹੜਾ ਵੀ ਬੰਦਾ ਆਏਗਾ, ਇਹ ਗਲੀਆਂ ਪੱਟ ਕੇ, ਇਹਦੀ ਲਾਈਫ 15-20 ਸਾਲ ਹੈ, ਮੈਨੂੰ ਪੱਟ ਕੇ ਤਾਂ ਬਣਾਉਣੋਂ ਰਿਹਾ। ਇਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਅਚੀਵਮੈਂਟ ਤੁਹਾਨੂੰ ਮਿਲਣ ਜਾ ਰਹੀ ਹੈ ਵਾਰਡ ਨੰਬਰ 13 ਦੇ ਵਿੱਚ, ਅਸੀਂ 2 ਏਕੜ ਦੇ ਵਿੱਚ ਸਰਕਾਰੀ ਸਕੂਲ ਬਣਾਉਣ ਜਾ ਰਹੇ ਹਾਂ। ਅੱਜ ਕਾਲਜ ਦਾ ਉਦਘਾਟਨ ਕਰਕੇ ਆਏ ਹਾਂ। ਅਗਲੇ ਮਹੀਨੇ ਤੁਹਾਨੂੰ ਫਿਰ ਬੁਲਾਵਾਂਗੇ, ਤੁਹਾਨੂੰ ਤਕਲੀਫ ਦੇਵਾਂਗੇ। ਜਿਹੜੀ ਸਾਡੀ ਟਿੱਬਾ ਰੋਡ ਹੈ, ਉਹਦੇ ਨਾਲ 2 ਏਕੜ ਦੇ ਵਿੱਚ ਤੁਹਾਡੇ ਬੱਚਿਆਂ
यदि आपको हमारी ये वीडियो पसंद आई तो हमारे चैनल को लाइक, शेयर और सब्सक्राइब करें। ऐसी और अपडेट्स देखने के लिए बेल आइकॉन ज़रूर दबाएं।